ਕਹਿੰਦੇ, ਜਿੱਥੇ ਕਰਤਾਰ ਲੈ ਜਾਏਗਾ ਮਰਦਾਨਿਆ, ਉੱਥੇ ਤੁਰ ਚਲਾਂਗੇ। ਕੋਲੋਂ ਭਾਈ ਮਰਦਾਨਾ ਬੋਲਿਆ, ਕਹਿੰਦਾ, ਮਹਾਰਾਜ, ਇੱਕ ਨਾ ਮੁਸ਼ਕਲ ਬਣ ਗਈ ਹੈ। ਤੇ ਮਹਾਰਾਜ ਪੁੱਛਦੇ ਬਈ ਕੀ ਮੁਸ਼ਕਲ ਬਣੀ ਹੈ? ਕਹਿੰਦਾ, ਸਤਿਗੁਰੂ ਜੀ, ਮੈਨੂੰ ਤੁਹਾਡੇ ਪਿਤਾ ਨੇ ਜਦੋਂ ਤੁਹਾਡਾ ਪਤਾ ਲੱਗਾ ਤੇ ਪਾਤਸ਼ਾਹ ਮੈਨੂੰ ਖਬਰ ਲੈਣ ਵਾਸਤੇ ਪਿਤਾ ਜੀ ਨੇ ਭੇਜਿਆ, ਮੈਂ ਤੁਹਾਡੀ ਖਬਰ ਲੈਣ ਵਾਸਤੇ ਆਇਆ ਹਾਂ। ਸਤਿਗੁਰੂ ਜੀ, ਮਾਤਾ ਪਿਤਾ ਉਡੀਕਦੇ ਹੋਣਗੇ ਮੈਨੂੰ, ਤੇ ਤੁਹਾਡੀ ਹੁਣ ਆਗਿਆ, ਤੁਹਾਡੀ ਰਜ਼ਾ ਹੈ ਬਈ ਇੱਥੇ ਰਹਿਣਾ। ਤੇ ਸੱਚੇ ਪਾਤਸ਼ਾਹ ਜੀ, ਹੁਣ ਇਹ ਚਿੰਤਾ ਬਣ ਗਈ ਹੈ ਮਨ ਵਿੱਚ, ਕਰਾਂ ਕੀ, ਜਾਵਾਂ ਕਿ ਨਾ ਜਾਵਾਂ? ਮਹਾਰਾਜ ਕਹਿਣ ਲੱਗੇ, ਮਰਦਾਨਿਆ, ਜਿਵੇਂ ਤੈਨੂੰ ਚੰਗਾ ਲੱਗਦਾ, ਜਿਵੇਂ ਤੇਰਾ ਦਿਲ ਕਰਦਾ ਹੈ, ਉਵੇਂ ਕਰ ਲੈ। ਸਾਡੇ ਨਾਲ ਰਹਿਣਾ ਨਾ ਬੜਾ ਔਖਾ ਹੈ। ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਉਹ ਸੰਤੋਖ ਦੇ ਪਾਣੀ ਦੇ ਨਾਲ ਬੁਝਦੀ ਹੈ। ਤੇ ਜਿਹਦੇ ਅੰਦਰ ਸੰਤੋਖ ਹੈ, ਜਿਹਦੇ ਤ੍ਰਿਸ਼ਨਾ ਨਹੀਂ ਹੈ, ਅੱਗ ਬੁਝੀ ਹੋਈ ਹੈ ਤ੍ਰਿਸ਼ਨਾ ਦੀ, ਉਹ ਪਾਤਸ਼ਾਹ ਕਹਿੰਦੇ ਸਾਡੇ ਅਨੁਸਾਰੀ ਹੈ, ਸਾਡੇ।